ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਾਹਰੀ 'ਚ ਬੀਤੀ 6-7 ਮਈ ਦੀ ਦਰਮਿਆਨੀ ਰਾਤ ਨੂੰ ਹੋਏ ਅੰਨ੍ਹੇ ਕਤਲ ਦੀ ਗੁੱਥੀ ਨੂੰ police ਵੱਲੋਂ ਸੁਲਝਾਉਣ 'ਚ ਸਫਲਤਾ ਹਾਸਲ ਕੀਤੀ ਗਈ ਹੈ ਤੇ police ਵੱਲੋਂ ਇਸ ਕਾਂਡ 'ਚ 6 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ 2 ਦੋਸ਼ੀ ਅਜੇ police ਦੀ ਹਿਰਾਸਤ 'ਚੋਂ ਫਰਾਰ ਚੱਲ ਰਹੇ ਨੇ। CIA staff Hoshiarpur 'ਚ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਡੀਐਸਪੀ ਐਸਐਸ ਸੰਧੂ ਨੇ ਦੱਸਿਆ ਕਿ police ਵੱਲੋਂ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਣ ਲਈ ਵਿਸ਼ੇਸ਼ ਟੀਮ ਦਾ ਗਠਨ ਕੀਤਾ ਹੋਇਆ ਸੀ, ਜਿਨ੍ਹਾਂ ਵੱਲੋਂ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਕਾਰਵਾਈ ਕਰਦਿਆਂ ਹੋਇਆਂ ਕਤਲਕਾਂਡ ਦੇ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਜਿਨ੍ਹਾਂ ਵਿਅਕਤੀਆਂ ਵੱਲੋਂ ਇਸ ਕਤਲਕਾਂਡ ਨੂੰ ਅੰਜਾਮ ਦਿੱਤਾ ਗਿਆ ਹੈ, ਉਹਨਾਂ ਵੱਲੋਂ ਪਹਿਲਾਂ ਉਕਤ ਹਵੇਲੀ ਦੀ ਰੈਕੀ ਕੀਤੀ ਗਈ ਸੀ ਤੇ ਇੱਕ ਦਿਨ ਪਹਿਲਾਂ ਹੀ ਮ੍ਰਿਤਕ ਸੁਖਵਿੰਦਰ ਸਿੰਘ ਨਾਲ ਮੱਝਾਂ ਵੇਚਣ ਨੂੰ ਲੈ ਕੇ ਗੱਲਬਾਤ ਕੀਤੀ ਸੀ। ਡੀਐਸਪੀ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਕਤ ਦੋਸ਼ੀ ਇਸੇ ਤਰ੍ਹਾਂ ਹੀ ਵੱਖ-ਵੱਖ ਪਿੰਡਾਂ 'ਚ ਰੈਕੀ ਕਰਕੇ ਮੱਝਾਂ ਚੋਰੀਆਂ ਕਰਨ ਦਾ ਕੰਮ ਕਰਦੇ ਸੀ ਤੇ ਫਿਰ ਚੋਰੀ ਕਰਨ ਤੋਂ ਬਾਅਦ ਉਹਨਾਂ ਨੂੰ ਅੱਗੇ ਯੂਪੀ ਜਾ ਕੇ ਵੇਚ ਦਿੰਦੇ ਸੀ। ਤੇ ਪਿੰਡ ਸਾਹਰੀ 'ਚ ਵੀ ਜਦੋਂ ਇਹ ਉਕਤ ਹਵੇਲੀ 'ਚ ਮੱਝਾਂ ਚੋਰੀ ਕਰਨ ਆਏ ਤਾਂ ਹਵੇਲੀ ਦਾ ਮਾਲਕ ਸੁਖਵਿੰਦਰ ਸਿੰਘ ਜਾਗ ਪਿਆ ਤੇ ਜਦੋਂ ਉਸ ਵੱਲੋਂ ਵਿਰੋਧ ਕੀਤਾ ਗਿਆ ਤਾਂ ਉਕਤ ਚੋਰਾਂ ਨੇ ਸੁਖਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਤੇ ਉਸ ਨਾਲ ਮੌਜੂਦ ਇੱਕ ਹੋਰ ਵਿਅਕਤੀ ਨੂੰ ਵੀ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ। ਉਹਨਾਂ ਦੱਸਿਆ ਕਿ police ਨੇ ਇਸ ਮਾਮਲੇ 'ਚ ਯੂਪੀ ਨੰਬਰੀ ਮਹਿੰਦਰਾ ਬਲੈਰੋ ਗੱਡੀ ਵੀ ਬਰਾਮਦ ਕੀਤੀ ਹੈ। Hoshiarpur news ਦੇ ਨਾਲ chetan kashyap ਦੀ ਰਿਪੋਰਟ।
ਜੀ ਸਰ, ਬੀਤੇ ਦਿਨੀ ਸਾਹਰੀ ਦੇ ਵਿੱਚ ਇੱਕ ਕਤਲ ਹੋਇਆ ਸੀਗਾ ਤੇ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ ਸੀਗਾ, ਕੀ ਹੁਣ ਉਹਦੇ ਵਿੱਚ police ਨੂੰ ਸਫਲਤਾ ਮਿਲੀ ਹੈ ਜੀ?
ਇਹ ਮਿਤੀ 6-7 ਮਈ ਦੀ ਦਰਮਿਆਨੀ ਰਾਤ ਨੂੰ ਸਾਹਰੀ ਪਿੰਡ ਵਿੱਚ ਕਿਸਾਨ ਸੁਖਵਿੰਦਰ ਸਿੰਘ ਦਾ ਕਤਲ ਹੋ ਗਿਆ ਸੀ ਤੇ ਉਹਦੇ ਸਾਥੀ ਨੂੰ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਦੇ ਸਬੰਧ ਵਿੱਚ ਅਸੀਂ ਸੁਖਵਿੰਦਰ ਸਿੰਘ ਦੀ ਪਤਨੀ ਕਮਲਜੀਤ ਕੌਰ ਦੇ ਬਿਆਨ ਤੇ ਮੁਕੱਦਮਾ ਨੰਬਰ 49 ਮਿਤੀ 7/5/24 ਅੰਡਰ ਸੈਕਸ਼ਨ 302, 307, 34 IPC ਥਾਣਾ ਮੇਹਟੀਆਣਾ ਵਿਖੇ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਅਤੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸੁਰਿੰਦਰ ਲਾਂਬਾ IPS ਅਤੇ ਸ੍ਰੀ ਸਰਬਜੀਤ ਸਿੰਘ ਬਾਈ ਐਸਪੀਡੀ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਜੇਰੇ ਨਿਗਰਾਨੀ ਮੇਰੇ SHO Mehtiana madam inspector Usha Rani ji ਤੇ ਇੰਚਾਰਜ CIA inspector Gurpreet Singh ਅਤੇ CIA ਤੋਂ ਸਬ ਇੰਸਪੈਕਟਰ ਜਗਜੀਤ ਸਿੰਘ ਦੀ ਨਿਗਰਾਨੀ ਹੇਠ ਜਿਹੜੀ ਹੈ ਟੀਮਾਂ ਗਠਿਤ ਕੀਤੀਆਂ ਗਈਆਂ ਅਤੇ ਹਿਊਮਨ ਇੰਟੈਲੀਜੈਂਸ ਦੇ ਅਤੇ ਟੈਕਨੀਕਲ ਬੇਸ 'ਤੇ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਹੋਏ ਸਾਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇਸ ਕੇਸ ਵਿੱਚ ਲੋੜੀਂਦੇ ਜਿਹੜੇ 6 ਦੋਸ਼ੀ ਸੀ ਉਹ ਅਸੀਂ ਗ੍ਰਿਫਤਾਰ ਕੀਤੇ, ਜਿਨ੍ਹਾਂ ਵਿੱਚੋਂ 4, ਇੱਕ ਅਮਰਜੀਤ ਸਿੰਘ ਬਾਬਾ ਪੁੱਤਰ ਪਿਆਰਾ ਸਿੰਘ, ਇੱਕ ਹਰਜਿੰਦਰ ਸਿੰਘ ਸੋਨੂ ਪੁੱਤਰ ਗੁਰਚਰਨ ਸਿੰਘ, ਇੱਕ ਸੁਨੀਲ ਕੁਮਾਰ ਗੋਲੂ ਪੁੱਤਰ ਜਗਜੀਵਨ ਰਾਮ ਅਤੇ ਲਵਪ੍ਰੀਤ ਸਿੰਘ ਅਵੀ ਪੁੱਤਰ ਕਮਲਜੀਤ ਸਿੰਘ। 4 ਇਹ ਤੇ 2 ਨਾਬਾਲਗ ਸੀ, ਜੋ ਅਮਰਜੀਤ ਸਿੰਘ ਮੁੱਖ ਦੋਸ਼ੀ ਉਹਦੇ ਲੜਕੇ ਸੀ। ਇਹਨਾਂ 6 ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ। ਇਹਨਾਂ ਤੋਂ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਤੁਰ ਫਿਰ ਕੇ ਬਾਹਰ ਖੇਤਾਂ ਵਿੱਚ ਜਿਹੜਾ ਹਵੇਲੀਆਂ ਸੀ ਉਹਨਾਂ ਦੇ ਮੱਝਾਂ ਦੇਖ ਲੈਂਦੇ ਸੀ ਅਤੇ ਉਹਨਾਂ ਨਾਲ ਸੌਦਾ ਕਰਨ ਦੇ ਬਹਾਨੇ ਰੈਕੀ ਕਰ ਲੈਂਦੇ ਸੀ ਦਿਨ ਦੇ ਸਮੇਂ ਫਿਰ ਇਹਨਾਂ ਨੇ ਇਸ ਕਿਸਾਨ ਸੁਖਿੰਦਰ ਸਿੰਘ ਦੇ ਨਾਲ ਵੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਜਿਹੜਾ ਰੈਕੀ ਕੀਤੀ ਇਹਦੀ ਬਹਿਕ ਦੀ, ਹਵੇਲੀ ਦੀ, ਤੇ ਮੱਝਾਂ ਵੇਖੀਆਂ ਉੱਥੇ, ਮੱਝਾਂ ਕਿੰਨੀਆਂ ਮੱਝਾਂ ਨੇ ਤੇ ਕਿਵੇਂ ਕਿਵੇਂ ਸਾਰੀ ਰੈਕੀ ਕੀਤੀ। ਤੇ ਉਸ ਰਾਤ ਨੂੰ ਇਹਨਾਂ ਨੇ ਜਿਹੜਾ ਵਾਰਦਾਤ ਕਰਨ ਗਏ, ਉੱਥੇ ਮੱਝਾਂ ਚੋਰੀ ਕਰਨ ਗਏ। ਜਦੋਂ ਮੱਝਾਂ ਦਾ ਮਾਲਕ ਸੁਖਵਿੰਦਰ ਸਿੰਘ ਜਾਗਿਆ ਤੇ ਇਹਨਾਂ ਨੇ ਉਹਨੂੰ ਸੱਟਾਂ ਮਾਰ ਕੇ ਮੌਕੇ 'ਤੇ ਉਹਦਾ ਕਤਲ ਕਰ ਦਿੱਤਾ ਤੇ ਜਿਹੜਾ ਸਾਥੀ ਸੀ ਉਹਦਾ, ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਤੇ ਉੱਥੋਂ ਚਾਰ ਮੱਝਾਂ ਤੇ ਇੱਕ ਝੋਟਾ ਲੈ ਕੇ ਜਿਹੜਾ ਟੈਂਪੂ ਟਰੈਵਲ ਦੇ ਵਿੱਚ ਆਪਣਾ ਮਹਿੰਦਰਾ ਬਲੈਰੋ ਸੀ, ਉਹਦੇ ਵਿੱਚ ਲੈ ਕੇ ਉੱਥੋਂ ਚਲੇ ਗਏ। ਇਹ ਜਿਹੜੀ ਮਹਿੰਦਰਾ ਬਲੈਰੋ, ਇਹ ਕੰਟੈਕਟ ਇਹਨਾਂ ਯੂਪੀ ਤੋਂ ਮੁਜ਼ੱਫਰਨਗਰ ਤੋਂ ਕੀਤਾ ਸੀ। ਉਸ ਬੰਦੇ ਨੂੰ ਇਹ ਫੋਨ ਤੇ ਬੁਲਾ ਲੈਂਦੇ ਸੀ। ਉਹ ਸ਼ੌਕੀਨ ਬੰਦਾ ਨਾਂ ਦਾ ਬੰਦਾ ਟਰੇਸ ਹੋਇਆ ਸਾਨੂੰ, ਯੂਪੀ ਨੰਬਰ ਗੱਡੀ ਸੀ, ਉੱਥੋਂ ਬੁਲਾ ਕੇ ਤੇ ਉਹਨੂੰ ਮੱਝਾਂ ਇਹ ਵੇਚ ਦਿੰਦੇ ਸੀ ਸਸਤੇ ਭਾਅ ਤੇ, ਤੇ ਉਹ ਮੱਝਾਂ ਲੈ ਕੇ ਇੱਥੋਂ ਚਲ ਜਾਂਦਾ ਸੀ। ਉਸ ਰਾਤ ਵੀ ਇਹਨਾਂ ਨੇ ਯੂਪੀ ਤੋਂ ਬੰਦਾ ਪਹਿਲਾਂ ਹੀ ਬੁਲਾਇਆ ਹੋਇਆ ਸੀ ਤੇ ਮੱਝਾਂ ਉੱਥੇ ਬੰਦੇ ਦਾ ਕਤਲ ਕਰਕੇ ਤੇ ਮੱਝਾਂ ਜਿਹੜੀਆਂ ਲੱਦ ਕੇ ਤੇ ਉਹਨੂੰ ਉੱਥੇ ਵੇਚ ਦਿੱਤੀਆਂ ਤੇ ਉਹਦੇ ਕੋਲ ਪਰ ਜਿਹੜਾ ਮੱਝ ਆ 10,000 ਰੁਪਏ ਵਸੂਲ ਕੀਤੇ ਇਹਨਾਂ ਨੇ।
ਸਰ, ਜਿਹੜਾ ਕਿਸਾਨ ਦਾ ਕਤਲ ਕੀਤਾ, ਉਹਦੇ ਨਾਲ ਵੀ ਇੱਕ ਦਿਨ ਪਹਿਲਾਂ, ਜਿਵੇਂ ਕਿ ਤੁਸੀਂ ਦੱਸਦੇ ਹੋ, ਰੈਕੀ ਕੀਤੀ ਸੀ, ਉਹਦੇ ਨਾਲ ਵੀ ਸੌਦੇਬਾਜ਼ੀ ਕੀਤੀ ਸੀ ਕਿ ਮੱਝਾਂ ਵੇਚਣ ਦੀ?
ਹਾਂਜੀ, ਜਿਸ ਦਿਨ ਰਾਤ ਇਹਨਾਂ ਵਾਰਦਾਤ ਕੀਤੀ ਆ, ਉਸ ਤੋਂ ਇੱਕ ਦਿਨ ਪਹਿਲਾਂ ਦਿਨ ਦੇ ਸਮੇਂ ਉਹਦੀ ਬੈਕ ਤੇ ਗਏ ਨੇ ਹਵੇਲੀ ਤੇ, ਤੇ ਉਹਦੇ ਨਾਲ ਸੌਦੇਬਾਜ਼ੀ ਗੱਲਬਾਤ ਕੀਤੀ, ਮੱਝਾਂ ਖਰੀਦਣੀਆਂ, ਇਹ ਖਰੀਦਣ ਦੇ ਬਹਾਨੇ ਗਏ, ਖਰੀਦਣੀਆਂ ਨੇ ਹੁਣ ਖਰੀਦਣੀਆਂ ਨਹੀਂ ਸੀ ਇਹਨਾਂ ਹੈਗੀਆਂ, ਸਿਰਫ ਇਹਨਾਂ ਨੇ ਰੈਕੀ ਕਰਨੀ ਸੀ।
ਸਰ, ਹੋਰ ਵੀ ਕੋਈ ਵਾਰਦਾਤ ਸਾਹਮਣੇ ਆਈ ਇਹਨਾਂ ਦੀ ਕੋਈ ਪਹਿਲਾਂ?
ਇਹਨਾਂ ਤੋਂ ਪਹਿਲਾਂ ਵੀ ਜਿਹੜਾ ਅਮਰਜੀਤ ਸਿੰਘ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਆ ਇਸੇ ਤਰ੍ਹਾਂ ਦੀ ਵਾਰਦਾਤਾਂ ਦੇ। ਉਹ ਹਿਮਾਚਲ ਵਿੱਚੋਂ ਵੀ ਇਹਨਾਂ ਨੇ ਮੱਝਾਂ ਚੋਰੀ ਕੀਤੀਆਂ ਸੀ, ਇੱਕ ਟਰੈਕਟਰ ਚੋਰੀ ਕੀਤਾ ਸੀ, ਇੱਕ ਇਹਦੇ ਖਿਲਾਫ ਲੜਾਈ ਝਗੜੇ ਦਾ ਪਰਚਾ ਦਰਜ ਆ ਗੜ੍ਹ ਸ਼ੰਕਰ।
ਇਹ ਮੁੱਖ ਸਾਜ਼ਿਸ਼ ਕਰਤਾ ਜੀ?
ਇਹ ਮੇਨ ਜਿਹੜਾ ਦੋਸ਼ੀ ਆ ਅਮਰਜੀਤ ਸਿੰਘ ਆ, ਇਹ ਜਿਹੜਾ ਸਾਥੀ ਹੈ ਸੁਨੀਲ ਕੁਮਾਰ ਗੋਲੂ, ਇਹਦੇ ਖਿਲਾਫ 379 ਬੀ ਆਈਪੀਸੀ ਦਾ ਮੁਕੱਦਮਾ ਦਰਜ ਆ। ਦੋ ਬੰਦੇ ਕ੍ਰਿਮੀਨਲ ਨੇ, ਬਾਕੀ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਫਿਲਹਾਲ ਜੀ।
ਤੇ
ਜਿਹਨੂੰ ਵੇਚਦਾ ਸੀ, ਉਹ ਫੜ ਲਿਆ ਬੰਦੇ ਜੀ?
ਮੇਨ ਜਿਹੜੇ ਦੋਸ਼ੀ ਫੜ ਲਿਆ, ਜਿਹੜੇ ਮੱਝਾਂ ਅੱਗੋਂ ਖਰੀਦ ਕੇ ਲੈ ਕੇ ਗਏ ਸੀ ਯੂਪੀ ਦੇ, ਉਹ ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਆ। ਤੇ ਇਸ ਵਾਰਦਾਤ 'ਚ ਜਿਹੜੀ ਗੱਡੀ ਵਰਤੀ ਗਈ ਸੀ ਬਲੈਰੋ, ਉਹ ਅਸੀਂ ਬਰਾਮਦ ਕਰ ਲਈ ਹੈ ਜੀ।
ਬੇਸਿਕਲੀ ਕਿੱਥੋਂ ਦੇ ਰਹਿਣ ਵਾਲੇ ਨੇ ਸਾਰੇ ਜਿਹੜੇ ਇੱਥੇ ਲੋਕਲ ਲੋਕਲ ਵੀ ਆ ਕੋਈ?
ਇਹ ਲਾਗੇ ਲਾਗੇ ਪਿੰਡਾਂ ਦੇ ਰਹਿਣ ਵਾਲੇ ਆ। ਜਿਹੜਾ ਲਵਪ੍ਰੀਤ ਅਵੀ ਹੈ, ਚੌਹਾਲ ਪਿੰਡ ਦਾ ਰਹਿਣ ਵਾਲਾ ਵਾ, ਅਮਰਜੀਤ ਸਿੰਘ ਬਾਬਾ ਹੈ, ਚੱਕ ਰੌਂਤਾ, ਥਾਣਾ ਗੜ੍ਹਸ਼ੰਕਰ 'ਚ ਪਿੰਡ ਦਾ, ਹਰਜਿੰਦਰ ਸਿੰਘ ਦਾ ਖਾਨਪੁਰ ਹੈ, ਥਾਣਾ ਬੁੱਲੋਵਾਲ 'ਚ, ਤੇ ਚੌਥਾ ਦੋਸ਼ੀ ਜਿਹੜਾ ਹਰਜਿੰਦਰ ਸਿੰਘ ਸੋਨੂ, ਇਹਦਾ ਇਹ ਖਾਨਪੁਰ ਦਾ ਵੀ ਰਹਿਣ ਵਾਲਾ, ਲਾਗੇ ਇੱਕ ਪਿੰਡ ਆ ਥਿਆੜਾ ਪਿੰਡ ਆ ਲਾਗੇ, ਇੱਕ ਦੋਸ਼ੀ ਉੱਥੋਂ ਦਾ ਰਹਿਣ ਵਾਲਾ ਜੀ।
ਮੇਨ ਕਾਰੋਬਾਰ ਮਤਲਬ ਕਿ ਇਹੀ ਕਰਦੇ ਸੀ, ਰੈਕੀ ਕਰਕੇ ਮੱਝਾਂ ਚੋਰੀ ਕਰਦੇ?
ਮੱਝਾਂ ਚੋਰੀ ਕਰਕੇ ਅੱਗੇ ਵੇਚ ਦਿੰਦੇ ਯੂਪੀ ਦੇ ਵਪਾਰੀਆਂ ਨੂੰ ਜੀ।
ਮਤਲਬ ਕਿ ਉੱਥੇ ਮੇਨ ਕਾਰਨ ਇਹੀ ਬਣਿਆ ਕਿ ਉਹ ਜਾਗ ਗਿਆ ਸੀ ਕਿਸਾਨ ਸੀ?
ਬਿਲਕੁਲ, ਇਹ ਜਦੋਂ ਰਾਤ ਨੂੰ ਮੱਝਾਂ ਚੋਰੀ ਕਰਦੇ, ਜੇਕਰ ਅੱਗੋਂ ਕੋਈ ਵਿਰੋਧਤਾ ਕਰਦਾ ਉਹਨੂੰ ਸੱਟਾਂ ਮਾਰਦੇ, ਜੇ ਜ਼ਿਆਦਾ ਕੋਈ ਵਿਰੋਧਤਾ ਕਰੇ ਤਾਂ ਉਹਦਾ ਕਤਲ ਵੀ ਕਰ ਦਿੰਦੇ। ਇਸੇ ਤੇ ਜਿਹੜਾ ਵਿਰੋਧਤਾ ਕੀਤੀ ਸੁਖਵਿੰਦਰ ਸਿੰਘ ਨੇ ਤੇ ਇਹਦਾ ਇਹਨਾਂ ਨੇ ਕਤਲ ਕਰ ਦਿੱਤਾ ਜੀ।
ਜਬਨ ਸਾਹਿਬ, ਇੱਕ ਉਹ ਬੰਨਿਆ ਹੋਇਆ ਸੀ ਕਿਸਾਨ, ਉਹ ਕਤਲ ਕਰਨ ਤੋਂ ਪਹਿਲਾਂ ਬੰਨਿਆ ਸੀਗਾ ਕਿ ਕਤਲ ਕਰਕੇ ਉਹ ਬੰਨਿਆ ਗਿਆ?
ਬਿਲਕੁਲ, ਜਦੋਂ ਇਹ ਮੱਝਾਂ ਚੋਰੀ ਕਰ ਰਹੇ ਸੀ ਤੇ ਖੜਕਾ ਸੁਣ ਕੇ ਉਹ ਕਿਸਾਨ ਜਾਗ ਪਿਆ ਤੇ ਫਿਰ ਉਹਨੂੰ ਸੱਟਾਂ ਮਾਰੀਆਂ, ਉਹ ਜ਼ਿਆਦਾ ਰੌਲਾ ਪਾ ਰਿਹਾ ਸੀ ਤੇ ਇਹਨਾਂ ਨੇ ਫਿਰ ਰੱਸੀਆਂ ਨਾਲ ਉਹਨੂੰ ਬੰਨ੍ਹ ਦਿੱਤਾ ਤੇ ਜਿਹੜੇ ਜ਼ਿਆਦਾ ਖੂਨ ਵਹਿਣ ਕਰਕੇ ਉਸਦੀ ਮੌਤ ਹੋ ਗਈ।
ਕੁੱਲ ਕਿੰਨੇ ਬੰਦੇ ਫੜੇ ਗਏ ਨੇ ਜੀ?
ਤੇ ਹੁਣ
ਇਸ ਕੇਸ ਵਿੱਚ ਕੁੱਲ 8 ਦੋਸ਼ੀ ਟਰੇਸ ਹੋਏ ਨੇ, 6 ਅਸੀਂ ਗ੍ਰਿਫਤਾਰ ਕਰ ਲਏ ਨੇ। ਜਿਹੜੇ ਮੱਝਾਂ ਦੇ ਵਪਾਰੀ ਸੀ, ਇੱਥੋਂ ਟੈਂਪੂ 'ਚ ਲੈ ਗਏ ਸੀ, ਉਹ ਅਜੇ ਗ੍ਰਿਫਤਾਰ ਕਰਨੇ ਬਾਕੀ ਆ, ਸਾਡੀਆਂ ਟੀਮਾਂ ਉੱਧਰ ਗਈਆਂ ਹੋਈਆਂ।
ਠੀਕ ਹੈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.